ਆਪਦੀ ਮੈਂ ਇਹ ਕਹਿਣਾ ਚਾਹੁੰਦੀ ਆ ਕਿ ਮੇਰੀ ਬੱਚੀ ਹੈ ਸਕੂਲ ਹੈ ਨੇਕਰਪ ਸਕੂਲ ਵਿੱਚ ਕਹੜਿਆੜਾ ਵਿੱਚ ਪੜ੍ਹਦੀ ਹੈ ਸੋ ਇਹਨਾਂ ਨੂੰ ਬਹੁਤ ਵਧੀਆ ਇੱਥੇ ਐਜੂਕੇਸ਼ਨ ਮਿਲ ਰਹੀ ਹੈ ਮੇਰੀ ਬੱਚੀ ਨੇ ਐਨਮੈਮਸੇ ਕਲੀਅਰ ਕੀਤਾ ਆਇਆ ਇਹਨੇ ਇਸ ਵਕਤ ਇਹਨਾਂ ਦਾ ਜਲਦੀ ਬਹੁਤ 99% ਆਇਆ ਹੈ ਤੇ ਮੈਂ ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਦਾ ਬਹੁਤ ਤਹਿ ਦਿਲੋਂ ਆਧਕਾਰ ਕਰਦੀ ਆ ਕਿ ਉਹਨੇ ਬਹੁਤ ਵਧੀਆ ਸਾਡੇ ਬੱਚਿਆਂ ਨੂੰ ਸਿੱਖਿਆ ਦਿੱਤੀ ਹੈ ਹਰ ਇੱਕ ਚੀਜ਼ ਸਾਡੇ ਬੱਚਿਆਂ ਨੂੰ ਜਿਹੜੀ ਇੱਥੇ ਬਿਲਕੁਲ ਫ੍ਰੀ ਮਿਲ ਰਹੀ ਹੈ ਸਾਡਾ ਕੋਈ ਵੀ ਖਰਚਾ ਨਹੀਂ ਹੋ ਰਿਹਾ ਅਸੀਂ ਸਾਰੇ ਮਾਪਿਆਂ ਨੂੰ ਇਹ ਬੇਨਤੀ ਕਰਨੀ ਚਾਹੁੰਦੇ ਆ ਕਿ ਸਾਡੇ ਬੱਚੇ ਜੋ ਵੀ ਬੱਚੇ ਪ੍ਰਾਈਵੇਟ ਸਕੂਲਾਂ ਵਿੱਚ ਪੜ੍ਹਦੇ ਐ ਇਹਨਾਂ ਦੇ ਖਰਚੇ ਭਰਦੇ ਆਪਾਂ ਆਪਾਂ ਸਰਕਾਰੀ ਸਕੂਲ ਵਿੱਚ ਇਹਨਾਂ ਦੇ ਐਡਮਿਸ਼ਨ ਕਰਵਾਈਏ ਤੇ ਇਹਨਾਂ ਨੂੰ ਅੱਗੇ ਤੋਂ ਅੱਗੇ ਲੈ ਕੇ ਜਾਈਏ ਹਾਂਜੀ ਮੈਂ ਇੱਕ ਗੱਲ ਹੋਰ ਦੱਸਣੀ ਕਿ ਮੇਰੀ ਬੱਚੀ ਹੈ ਸਕੂਲ ਵਿੱਚ 54 ਸਾਲ ਤੋਂ ਪੜ ਰਹੀ ਹੈ ਮੇਰੀ ਬੇਟੀ ਨੇ ਕੇ ਐਨ ਐਮ ਐਸ ਦਾ ਪੇਪਰ ਕਲੀਅਰ ਕੀਤਾ ਹੈ ਹੁਣ ਉਹ ਕਮਾਨ ਸਰਕਾਰ ਵੱਲੋਂ ਇਹਨਾਂ ਨੂੰ ਸਕਾਲਰਸ਼ਿਪ ਲਾ ਕੇ ਦੇਣੀ ਹੈ ਤੇ ਇਹਨੇ ਦਿਨ ਚਾਰ ਸਾਲ تک ਮਰਦੀ ਰਹਿਣੀ ਹੈ